ਦਾਤਿਆ, ਸੰਗਤਾਂ ਦੀ ਸੁਣ ਲੈ ਪੁਕਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ। ਆਜੇ ਨੂਰ ਨਜ਼ਾਰਾ ਦਾਤਾ, ਦਰ ਤੇ ਖੜੇ ਸਵਾਲੀ, ਨਾਮ ਖੁਮਾਰੀ ਪਾ ਕੇ ਭਰਦੇ ਸਭ ਦੇ ਵਾਟੇ ਖਾਲੀ। ਸੇਵਕਾਂ ਦੀ ਸੁਣ ਜਾ ਪੁਕਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ। ਸਭ ਕੁਝ ਹੁੰਦਿਆਂ ਕਾਲ ਪੈ ਗਿਆ, ਵਧ ਗਈ ਏ ਮਹਿੰਗਾਈ। ਇਹ ਤੂੰ ਜਾਣੇ ਕੀ ਹੋਣਾ ਏ, ਸਾਨੂੰ ਸਮਝ ਨਹੀਂ ਆਈ। ਮੱਚੀ ਐ ਸਪੇਰੇ ਹਾਹਾਕਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ। ਉਹ ਨਾਲ ਕਿਸੇ ਨਾ ਜਾਂਦੀ ਦੇਖੀ ਮਾਇਆ ਜਿਨ੍ਹਾਂ ਨੇ ਜੋੜੀ, ਦਇਆ ਧਰਮ ਤੋਂ ਬੇਮੁਖ ਹੋ ਕੇ ਬਣ ਗਏ ਲੱਖ ਕਰੋੜੀ। ਅੰਤ ਵੀ ਕਿਸੇ ਨੂੰ ਨਾ ਸਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ।